ਦੋਸਤੋ, ਲੋਕ ਸਭਾ ਹਲਕਾ ਜਲੰਧਰ ਤੋਂ ਚਰਨਜੀਤ ਸਿੰਘ ਚੰਨੀ ਨੇ ਜਿੱਤ ਪ੍ਰਾਪਤ ਕਰ ਲਈ ਹੈ। ਕਾਂਗਰਸ ਦੇ ਉਮੀਦਵਾਰ ਚਰਨਜੀਤ ਸਿੰਘ ਚੰਨੀ ਭਾਰੀ ਵੋਟਾਂ ਨਾਲ ਇੱਥੋਂ ਜਿੱਤ ਪ੍ਰਾਪਤ ਕਰ ਚੁੱਕੇ ਨੇ। ਆਓ ਤੁਹਾਨੂੰ ਇਸ ਸੀਟ ਦਾ ਵੇਰਵਾ ਸੁਣਾ ਦਿੰਦੇ ਹਾਂ। ਚਰਨਜੀਤ ਸਿੰਘ ਚੰਨੀ ਨੇ 3,90,053 ਵੋਟ ਪ੍ਰਾਪਤ ਕੀਤੇ ਨੇ। ਭਾਜਪਾ ਦੇ ਸੁਸ਼ੀਲ ਕੁਮਾਰ ਰਿੰਕੂ ਨੇ 2,14,060 ਵੋਟ ਪ੍ਰਾਪਤ ਕੀਤੇ ਨੇ। ਆਮ ਆਦਮੀ ਪਾਰਟੀ ਦੇ ਪਵਨ ਕੁਮਾਰ ਟੀਨੂ ਨੇ 2,08,889 ਵੋਟ ਪ੍ਰਾਪਤ ਕੀਤੇ ਨੇ। ਸ਼੍ਰੋਮਣੀ ਅਕਾਲੀ ਦਲ ਦੇ ਮਹਿੰਦਰ ਸਿੰਘ ਕੇਪੀ ਨੇ 67,911 ਵੋਟ ਪ੍ਰਾਪਤ ਕੀਤੇ ਨੇ। ਬਸਪਾ ਦੇ ਬਲਵਿੰਦਰ ਕੁਮਾਰ ਨੇ 64,941 ਵੋਟ ਪ੍ਰਾਪਤ ਕੀਤੇ ਨੇ। ਸ਼੍ਰੋਮਣੀ ਅਕਾਲੀ ਦਲ ਮਾਨ ਦੇ ਸਰਬਜੀਤ ਸਿੰਘ ਖਾਲਸਾ ਨੇ 19,284 ਵੋਟ ਪ੍ਰਾਪਤ ਕੀਤੇ ਨੇ। ਸੀਪੀਆਈ ਦੇ ਮਾਸਟਰ ਪੁਰਸ਼ੋਤਮ ਲਾਲ ਬਿਲਗਾ ਨੇ 5958 ਵੋਟ ਪ੍ਰਾਪਤ ਕੀਤੇ ਨੇ। ਅਗਰ ਹੁਣ ਇੱਥੇ ਗੱਲ ਕੀਤੀ ਜਾਵੇ ਤਾਂ ਚਰਨਜੀਤ ਸਿੰਘ ਚੰਨੀ ਨੇ ਲੀਡ ਲਈ ਹੈ 1,75,993 ਦੀ। ਦੁਬਾਰਾ ਫੇਰ ਦੱਸ ਦਿੰਦੇ ਆ, ਚਰਨਜੀਤ ਸਿੰਘ ਚੰਨੀ ਨੇ ਜਿੱਥੇ ਜਲੰਧਰ ਤੋਂ 3,90,053 ਵੋਟਾਂ ਕੁੱਲ ਲਈਆਂ ਨੇ, ਉਹਨਾਂ ਨੇ ਆਪਣੇ ਵਿਰੋਧੀ ਉਮੀਦਵਾਰ ਭਾਜਪਾ ਦੇ ਸੁਸ਼ੀਲ ਕੁਮਾਰ ਰਿੰਕੂ ਨੂੰ 1,75,993 ਵੋਟਾਂ ਦੀ ਲੀਡ ਦੇ ਕੇ ਇਹ ਜਿੱਤ ਪ੍ਰਾਪਤ ਕੀਤੀ ਹੈ। ਦੂਸਰਾ ਨੰਬਰ ਲਿਆ ਏ ਸੁਸ਼ੀਲ ਕੁਮਾਰ ਰਿੰਕੂ ਨੇ। ਅਗਰ ਗੱਲ ਕੀਤੀ ਜਾਵੇ ਕਿ ਪਵਨ ਕੁਮਾਰ ਟੀਨੂ ਸੁਸ਼ੀਲ ਕੁਮਾਰ ਰਿੰਕੂ ਤੋਂ 5171 ਵੋਟਾਂ ਦੇ ਫਰਕ ਨਾਲ ਪਿੱਛੇ ਰਹਿਣ ਕਰਕੇ ਤੀਸਰੇ ਨੰਬਰ ਤੇ ਆਏ ਨੇ, ਤੇ ਇਸ ਕਰਕੇ ਜਲੰਧਰ ਲੋਕ ਸਭਾ ਹਲਕਾ ਵਿੱਚ ਜੇ ਦੇਖਿਆ ਜਾਵੇ, ਭਾਜਪਾ ਦੇ ਉਮੀਦਵਾਰ ਸੁਸ਼ੀਲ ਕੁਮਾਰ ਰਿੰਕੂ ਦੂਸਰੇ ਨੰਬਰ ਤੇ ਰਹੇ ਨੇ। 2,14,060 ਵੋਟ ਪ੍ਰਾਪਤ ਕੀਤੇ ਨੇ ਰਿੰਕੂ ਨੇ। ਇੱਥੇ ਵੱਡੀ ਭਾਜਪਾ ਲਈ ਇੱਕ ਵੋਟ ਪਰਸੈਂਟ ਜਿਹੜੀ ਆਈ ਹੈ, ਇਸ ਨੂੰ ਲੈ ਕੇ ਭਾਜਪਾ ਦੇ ਵਿੱਚ ਇਹ ਖੁਸ਼ੀ ਦੀ ਲਹਿਰ ਹੋ ਸਕਦੀ ਹੈ ਕਿ ਭਾਜਪਾ ਇੱਥੋਂ 27 ਦੀਆਂ ਵੋਟਾਂ ਲਈ ਵੱਡੀ ਵੋਟ ਲੈ ਗਈ ਹੈ। ਇਸ ਬਾਰੇ ਤੁਹਾਨੂੰ ਦੋਸਤੋ ਇਹ ਜਿਹੜੇ ਅੰਕੜੇ ਦਿੱਤੇ ਨੇ, ਇੱਕ ਵਾਰੀ ਫੇਰ ਤੁਹਾਨੂੰ ਦੱਸ ਦਿੰਦੇ ਹਾਂ ਕਿ ਜਲੰਧਰ ਲੋਕ ਸਭਾ ਹਲਕਾ ਸੀਟ ਕਾਂਗਰਸ ਨੇ ਜਿੱਤ ਲਈ ਹੈ। ਲੋਕ ਸਭਾ ਹਲਕਾ ਜਲੰਧਰ ਦੇ ਇੱਥੇ ਜਿਹੜੇ ਅਸੀਂ ਤੁਹਾਨੂੰ ਉਮੀਦਵਾਰਾਂ ਦਾ ਵੇਰਵਾ ਦਿੱਤਾ ਹੈ, ਉਹਦੇ ਵਿੱਚ ਇੱਕ ਵਾਰੀ ਫੇਰ ਦੱਸ ਦਿੰਦੇ ਹਾਂ, ਚਰਨਜੀਤ ਸਿੰਘ ਚੰਨੀ ਨੇ 3,90,053 ਵੋਟ ਲਏ ਨੇ। ਭਾਜਪਾ ਦੇ ਸੁਸ਼ੀਲ ਕੁਮਾਰ ਰਿੰਕੂ ਨੇ 2,14,060 ਵੋਟ ਲਏ ਨੇ। ਆਮ ਆਦਮੀ ਪਾਰਟੀ ਦੇ ਪਵਨ ਕੁਮਾਰ ਟੀਨੂ ਨੇ 2,08,889 ਵੋਟ ਲਏ ਨੇ। ਸ਼੍ਰੋਮਣੀ ਅਕਾਲੀ ਦਲ ਦੇ ਮਹਿੰਦਰ ਸਿੰਘ ਕੇਪੀ ਨੇ 67,911 ਵੋਟ ਲਏ ਨੇ। ਉੱਥੇ ਹੀ ਬਸਪਾ ਦੇ ਬਲਵਿੰਦਰ ਕੁਮਾਰ ਨੇ 64,941 ਵੋਟ ਲਏ ਨੇ। ਸ਼੍ਰੋਮਣੀ ਅਕਾਲੀ ਦਲ ਮਾਨ ਦੇ ਸਰਬਜੀਤ ਖਾਲਸਾ ਨੇ 19,284 ਵੋਟ ਲਏ ਨੇ। ਸੀਪੀਆਈ ਦੇ ਮਾਸਟਰ ਪੁਰਸ਼ੋਤਮ ਲਾਲ ਨੇ 5958 ਵੋਟ ਲਏ ਨੇ। ਤੁਸੀਂ ਇਹ ਖਬਰ ਸੁਣ ਰਹੇ ਸੀ ਬਿਲਗਾ ਨਿਊਜ਼ ਆਨਲਾਈਨ ਚੈਨਲ ਤੋਂ। ਤੇ ਦੋਸਤੋ, ਇਹ ਸੀ ਲੋਕ ਸਭਾ ਹਲਕਾ ਜਲੰਧਰ ਦੀਆਂ ਚੋਣਾਂ ਦੇ ਸੰਬੰਧ ਵਿੱਚ ਆਏ ਨਤੀਜਿਆਂ ਦੀ ਖਬਰ। ਵੀਡੀਓ ਚੰਗੀ ਲੱਗੇ ਲਾਈਕ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦੇਣਾ। ਤੇ ਦੋਸਤੋ, ਇੱਥੇ ਕਰਦੇ ਹਾਂ ਸਮਾਪਤੀ। ਧੰਨਵਾਦ।